ਪਦਮਾ ਅਵਾਰਡ ਜੋ ਕਿ ਦਿੱਤਾ ਜਾਂਦਾ ਹੈ ਪ੍ਰੈਜ਼ੀਡੈਂਟ ਦੇ ਦੁਆਰਾ, ਇਸ ਦੇ ਵਿੱਚ ਕੋਈ ਵੀ ਮਨੀ ਪ੍ਰਾਈਜ਼ ਨਹੀਂ ਦਿੱਤਾ ਜਾਂਦਾ। ਇਸ ਦੀ ਐਸਟੈਬਲਿਸ਼ਮੈਂਟ ਕੀਤੀ ਗਈ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਜਦੋਂ ਇਸ ਦੀ ਐਸਟੈਬਲਿਸ਼ਮੈਂਟ ਕੀਤੀ ਗਈ ਸੀ, ਉਸ ਟਾਈਮ ਇਸ ਦਾ ਨਾਮ ਸੀ ਪਦਮ ਵਿਭੂਸ਼ਣ, ਜਿਸ ਨੂੰ ਡਿਵਾਈਡ ਕੀਤਾ ਗਿਆ ਸੀ ਤਿੰਨ ਕੈਟਾਗਰੀਜ਼ ਦੇ ਵਿੱਚ, ਪਹਿਲਾ ਵਰਗ, ਦੂਸਰਾ ਵਰਗ ਤੇ ਤੀਸਰਾ ਵਰਗ। ਫਿਰ ਉੱਨੀ ਸੌ ਪਚਵੰਜਾ ਦੇ ਵਿੱਚ ਇਸ ਦਾ ਨਾਮ ਚੇਂਜ ਕਰਕੇ ਰੱਖ ਦਿੱਤਾ ਗਿਆ ਪਦਮ ਵਿਭੂਸ਼ਣ, ਪਦਮ ਭੂਸ਼ਣ ਐਂਡ ਪਦਮ ਸ਼੍ਰੀ। ਦੋ ਹਜ਼ਾਰ ਪੱਚੀ ਦੇ ਵਿੱਚ ਟੋਟਲ ਇੱਕ ਸੌ ਉਨਤਾਲੀ ਅਵਾਰਡਸ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਪਦਮ ਵਿਭੂਸ਼ਣ ਨੇ, ਉੱਨੀ ਪਦਮ ਭੂਸ਼ਣ ਐਂਡ ਇੱਕ ਸੌ ਤੇਰਾਂ ਨੇ ਪਦਮ ਸ਼੍ਰੀ ਅਵਾਰਡ। ਮਰਨ ਦੇ ਉਪਰੰਤ ਦਿੱਤੇ ਗਏ ਤੇਰਾਂ ਅਵਾਰਡ, ਫੋਰਨਰਸ ਨੂੰ ਦਿੱਤੇ ਗਏ ਦਸ ਅਵਾਰਡ, ਪਲੇਅਰਸ ਨੂੰ ਟੋਟਲ ਪੰਜ ਅਵਾਰਡ ਦਿੱਤੇ ਗਏ ਨੇ। ਇਦਾਂ ਦੀ ਹੀ ਇਨਫੋਰਮੇਸ਼ਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ।